ਜੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਪੰਜਾਬ ਵਿੱਚ ਸੂਬੇ ਵਿੱਚ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਅਧੀਨ ਸਾਨੂੰ ਇੱਕ ਸੀਪੀ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਥਾਣਾ ਡਿਵੀਜ਼ਨ ਏ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਐਨਡੀਪੀਐਸ ਐਕਟ ਦੇ ਅਧੀਨ ਜਿਹਦੇ ਵਿੱਚ ਸਮਗਲਰ ਜਿਹੜਾ ਨਾਮੀ ਸਮਗਲਰ ਸੀਗਾ ਰੋਹਿਤ ਕੁਮਾਰ ਉਸ ਨੂੰ ਆਪਾਂ 415 ਗ੍ਰਾਮ ਦੇ ਆਸ-ਪਾਸ ਹਿਰੋਇਨ ਜਿਹੜੀ ਸੀਗੀ ਉਹਨੂੰ रिकवर करवाई सी उतों ते उतै पर्चा दर्ज होया सीगा इसी जेडी ਸਾਡੀ ਜਿਹੜੀ ਮੁਹਿੰਮ ਹੈਗੀ ਹੈ ਜੁਦ ਨਸ਼ਾ ਵਿਰੁੱਧ ਇੱਥੇ ਕਾਰਵਾਈ ਕਰਦੇ ਹੋਏ ਆਪਾਂ 68 ਐਫ ਐਨ ਡੀ ਪੀ ਐਸ ਐਕਟ ਦੇ ਅਧੀਨ ਇਹ ਜਿਹੜਾ ਘਰ ਦੇ ਜਿਹੜਾ ਪ੍ਰਾਪਰਟੀ ਇਲੀਗਲ ਤੌਰ ਤੇ ਬਣਾਈ ਗਈ ਸੀਗੀ ਜਿਹੜੇ ਜਿਹੜਾ ਹਵਾਲੇ ਦੇ ਪੈਸੇ ਨਾਲ ਜਿਹੜਾ ਨਸ਼ਿਆਂ ਦੇ ਕਾਰੋਬਾਰ ਕਰਕੇ ਜਿਹੜੀ ਰਕਮ ਲੈ ਕੇ ਜਿਹੜੀ ਆ ਪ੍ਰਾਪਰਟੀ ਬਣਾਈ ਹੈਗੀ ਆ ਆਪਾਂ ਉਹ ਜਿਹੜੇ ਫ੍ਰੀਜ਼ਿੰਗ ਆਰਡਰ ਜਿਹੜੇ ਹੈਗੇ ਦਿੱਲੀ ਕੰਪਟੈਂਟ ਅਥਾਰਟੀ ਦਿੱਲੀ ਵੱਲੋਂ ਦਿੱਤੇ ਗਏ ਸੀ ਉਹਦੀ ਤਮੀਲ ਕਰਵਾਣ ਆਏ ਆ ਅੱਜ ਜਿਹੜੀ ਕਿ ਨਿੱਪ ਹੋਟਨੀਆ ਪ੍ਰਾਪਰਟੀ ਹੈਗੀ ਇਹ ਕਿਹਦੇ ਕੰਪਲੈਕਸ ਜਿਹੜੀ ਹੈ ਦੇਖੋ ਜਿਹੜੀ ਆਹ ਪ੍ਰਾਪਰਟੀ ਜਿਹੜੀ ਆਪਾਂ ਸਾਨੂੰ ਫ੍ਰੀਜ਼ਿੰਗ ਆਰਡਰ ਕਨਫਰਮਡ ਹੋਇਆ ਇਹ ਟੋਟਲ ਜਿਹੜੀ ਹੈਗੀ ਆ 43 ਲੱਖ ਤੇ 95 ਹਜ਼ਾਰ ਦੀ ਪ੍ਰਾਪਰਟੀ ਹੈਗੀ ਆ ਇਹਦੇ ਵਿੱਚ ਇਹ ਰਿਹਾਇਸ਼ੀ ਘਰ ਹੈਗਾ ਆ ਇੱਕ ਇਹਨਾਂ ਦੀ Honda Ameez ਕਾਰ ਹੈਗੀ ਆ ਡਰਗ ਮਨੀ ਜਿਹੜੀ ਰੋਹਿਤ ਤੋਂ ਰਿਕਵਰ ਹੋਈ ਸੀ ਉਹ ਉਹ ਹੈ ਤੇ ਇਹਨਾਂ ਦੇ ਨਾਲ-ਨਾਲ ਜਿਹੜੇ ਇਹਨਾਂ ਦੇ ਪਿਤਾ ਜੀ ਹੈਗੇ ਆ ਉਹਨਾਂ ਦੇ ਖਾਤੇ ਵਿੱਚ 6.5 ਲੱਖ ਰੁਪਇਆ ਇਨਾਂ ਦੀ ਮਾਤਾ ਦੇ ਅਕਾਊਂਟ ਵਿੱਚ 8 ਲੱਖ ਰੁਪਈਆ ਤੇ ਰਾਹੁਲ ਦੇ ਆਪਣੇ ਅਕਾਊਂਟ 'ਚ 315000 ਰੁਪਏ ਜਿਹੜੇ ਹੈ ਫ੍ਰੀਜ਼ ਹੋਏ ਆ। ਰੋਹਿਤ ਕੰਮ ਕੀ ਕਰਦਾ ਹੈ ਜੀ? ਦੇਖੋ ਇਹ ਪਹਿਲਾ ਜਿਹੜਾ ਹੈਗਾ ਕੰਮ ਇਹ ਫਰੂਟ ਦੀ ਰੇੜੀ ਆ ਇਹ ਜੂਸ ਬਾਰ ਦੀ ਰੇੜੀ ਦਾ ਕੰਮ ਕਰਦਾ ਹੈਗਾ ਆ ਤੇ ਬੜੀ ਹੀ ਮਤਲਬ ਕਿ ਇੱਕ ਆਪ ਸਿੱਧ ਹੁੰਦਾ ਆ ਕਿ ਕੋਈ ਫਰੂਟ ਵਾਲਾ ਜਿਹੜਾ ਹੈਗਾ ਰੇੜੀ ਲਾ ਕੇ ਇੰਨੀ ਆਲੀਸ਼ਾਨ ਕੋਠੀ ਕਿੱਦਾਂ ਬਣਾ ਸਕਦਾ ਹੈ ਤੇ ਇਹ ਜਿਹੜਾ ਵੀ ਪੈਸਾ ਹੈਗਾ ਆ ਇਹ ਡਰੱਗ ਦਾ ਪੈਸਾ ਆ ਤੇ ਇਸ ਤੇ ਕਾਰਵਾਈ ਕਰਦੇ ਹੋਏ ਇਸ ਇਸ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਪਹਿਲਾ ਪਰਚੇ ਕਿੰਨੇ ਇਹ ਨੋਟੋਰੀਅਸ ਬੰਦਾ ਹੈਗਾ ਆ ਐਨਡੀ ਦੇ ਨਾਲ-ਨਾਲ ਇਹ ਹੋਰ ਵੀ ਇਹਨੇ ਦੇ ਪਰਚੇ ਹੈਗੇ ਆ ਆਰਮ ਸੈਕ ਦੇ ਪਰਚੇ ਹੈਗੇ ਆ ਇਵਨ ਕਿ ਪੌਕਸੋ ਦਾ ਵੀ ਪਰਚਾ ਹੈਗਾ ਇੱਥੇ ਤੇ ਹੋਰ ਵੀ ਕਾਫੀ ਪਰਚੇ ਹੈਗੇ ਆ ਨਹੀਂ ਰੋਹਿਤ ਇਸ ਟਾਈਮ ਜੇਲ ਵਿੱਚ ਹੈਗਾ ਹੈ ਹੋਰ ਜਿਹੜੇ ਬਾਕੀ ਤਸਕਰਾਂ ਉਹਨਾਂ ਨੂੰ ਕੀ ਚਫਾਮਨੀ ਦੇਣਾ ਚਾਹੀਦਾ ਦੇਖੋ ਜਿਹੜੀ ਸਾਡੀ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆ ਵਿਰੁੱਧ ਇਹਦੇ ਵਿੱਚ ਕਲੀਅਰ ਐਂਡ ਕਟ ਜਿਹੜਾ ਹੈਗਾ ਆ ਸੰਦੇਸ਼ ਹੈਗਾ ਆ ਸਰਕਾਰ ਵੱਲੋਂ ਪੁਲਿਸ ਵੱਲੋਂ ਵੀ ਕਿ ਜੇ ਤੁਸੀਂ ਨਸ਼ਾ ਨਸ਼ਿਆਂ ਦਾ ਕਾਰੋਬਾਰ ਕਰਨਾ ਹੈਗਾ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਜਾਂ ਤੇ ਤੁਸੀਂ ਕਾਰੋਬਾਰ ਛੱਡ ਦਿਓ ਇਹ ਨਸ਼ਿਆਂ ਦਾ ਜਾਂ ਤੁਸੀਂ ਪੰਜਾਬ ਛੱਡ ਦਿਓ ਥੈਂਕ ਯੂ ਜੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਪੰਜਾਬ ਵਿੱਚ ਸੂਬੇ ਵਿੱਚ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਅਧੀਨ ਸਾਨੂੰ ਇੱਕ ਸੀਪੀ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਥਾਣਾ ਡਿਵੀਜ਼ਨ A ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਐਨਡੀਪੀਐਸ ਐਕਟ ਦੇ ਅਧੀਨ ਜਿਹਦੇ ਵਿੱਚ ਸਮਗਲਰ ਜਿਹੜਾ ਨਾਮੀ ਸਮਗਲਰ ਸੀਗਾ ਰੋਹਿਤ ਕੁਮਾਰ ਉਸ ਨੂੰ ਆਪਾਂ 415 ਗ੍ਰਾਮ ਦੇ ਆਸ-ਪਾਸ ਹਿਰੋਇਨ ਜਿਹੜੀ ਸੀਗੀ ਉਹਨੂੰ ਰਿਕਵਰ ਕਰਵਾਈ ਸੀ ਉਤੋਂ ਤੇ ਉੱਤੇ ਪਰਚਾ ਦਰਜ ਹੋਇਆ ਸੀਗਾ ਇਸੇ ਜਿਹੜੀ ਸਾਡੀ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਾ ਵਿਰੁੱਧ ਇਹਤੇ ਕਾਰਵਾਈ ਕਰਦੇ ਹੋਏ ਆਪਾਂ 68F NDPS ਐਕਟ ਦੇ ਅਧੀਨ ਇਹ ਜਿਹੜਾ ਘਰ ਦੇ ਜਿਹੜਾ ਪ੍ਰਾਪਰਟੀ ਇਲੀਗਲ ਤੌਰ ਤੇ ਬਣਾਈ ਗਈ ਸੀਗੀ ਜਿਹੜੇ ਜਿਹੜਾ ਹਵਾਲੇ ਦੇ ਪੈਸੇ ਨਾਲ ਜਿਹੜਾ ਨਸ਼ਿਆਂ ਦੇ ਕਾਰੋਬਾਰ ਕਰਕੇ ਜਿਹੜੀ ਰਕਮ ਲੈ ਕੇ ਜਿਹੜੀ ਆਹ ਪ੍ਰਾਪਰਟੀ ਬਣਾਈ ਹੈਗੀ ਆ ਆਪਾਂ ਉਹ ਜਿਹੜੇ ਫ੍ਰੀਜ਼ਿੰਗ ਆਰਡਰ ਜਿਹੜੇ ਹੈਗੇ ਦਿੱਲੀ ਕੰਪਟੈਂਟ ਅਥਾਰਟੀ ਦਿੱਲੀ ਵੱਲੋਂ ਦਿੱਤੇ ਗਏ ਸੀ ਉਹਦੀ ਤਮੀਲ ਕਰਵਾਉਣ ਆਏ ਅੱਜ ਇਹ ਰਿਕਨਿਪ ਹੋਰ ਕਿੰਨੀ ਪ੍ਰਾਪਰਟੀ ਹੈਗੀ ਹੈ ਕਿ ਕਿਹਦੇ ਕੰਪਲੈਟ ਕੀ ਹੈ ਜੀ ਦੇਖੋ ਜਿਹੜੀ ਆਹ ਪ੍ਰਾਪਰਟੀ ਜਿਹੜੀ ਆਪਾਂ ਸਾਨੂੰ ਫ੍ਰੀਜ਼ਿੰਗ ਆਰਡਰ ਕੰਫਰਮਡ ਹੋਏ ਆ ਇਹ ਟੋਟਲ ਜਿਹੜੀ ਹੈਗੀ ਆ 43 ਲੱਖ ਤੇ 95 ਹਜ਼ਾਰ ਦੀ ਪ੍ਰਾਪਰਟੀ ਹੈਗੀ ਆ ਇਹਦੇ ਵਿੱਚ ਇਹ ਰਿਹਾਈਸ਼ੀ ਕਾਰ ਹੈਗਾ ਆ ਇੱਕ ਇਹਨਾਂ ਦੀ Honda Amees car ਹੈਗੀ ਆ ਡਰਗ ਮਨੀ ਜਿਹੜੀ ਰੋਹਿਤ ਤੋਂ ਰਿਕਵਰ ਹੋਈ ਸੀ ਉਹ ਉਹ ਹੈ ਤੇ ਇਹਨਾਂ ਦੇ ਨਾਲ-ਨਾਲ ਜਿਹੜੇ ਇਹਨਾਂ ਦੇ ਪਿਤਾ ਜੀ ਹੈਗੇ ਆ ਉਹਨਾਂ ਦੇ ਖਾਤੇ ਵਿੱਚ 6.5 ਲੱਖ ਰੁਪਈਆ ਇਨਾਂ ਦੀ ਮਾਤਾ ਦੇ ਅਕਾਊਂਟ ਵਿੱਚ 8 ਲੱਖ ਰੁਪਈਆ ਤੇ ਰਾਹੁਲ ਦੇ ਆਪਣੇ ਅਕਾਊਂਟ 'ਚ 3 ਲੱਖ 15 ਹਜ਼ਾਰ ਰੁਪਏ ਜਿਹੜੇ ਹੈ ਫ੍ਰੀਜ਼ ਹੋਏ ਆ। ਉਹ ਕੰਮ ਕੀ ਕਰਦਾ ਹੈ ਜੀ। ਦੇਖੋ ਇਹ ਪਹਿਲਾ ਜਿਹੜਾ ਹੈ ਕੰਮ ਇਹ ਫਰੂਟ ਦੀ ਰੇੜੀ ਆ ਇਹ ਜੂਸ ਬਾਰ ਦੀ ਰੇੜੀ ਦਾ ਕੰਮ ਕਰਦਾ ਹੈਗਾ ਆ ਤੇ ਬੜੀ ਹੀ ਮਤਲਬ ਕਿ ਇੱਕ ਆਪ ਸਿੱਧ ਹੁੰਦਾ ਆ ਕਿ ਕੋਈ ਫਰੂਟ ਵਾਲਾ ਜਿਹੜਾ ਹੈਗਾ ਰੇੜੀ ਲਾ ਕੇ ਇੰਨੀ ਆਲੀਸ਼ਾਨ ਕੋਠੀ ਕਿੱਦਾਂ ਬਣਾ ਸਕਦਾ ਹੈ ਤੇ ਇਹ ਜਿਹੜਾ ਵੀ ਪੈਸਾ ਹੈਗਾ ਆ ਇਹ ਡਰੱਗ ਦਾ ਪੈਸਾ ਆ ਤੇ ਇਸ ਤੇ ਕਾਰਵਾਈ ਕਰਦੇ ਹੋਏ ਇਸ ਇਸ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਪਹਿਲਾ ਪਰਚੇ ਕਿੰਨੇ ਜੀ ਇਹ ਨੋਟੋਰੀਅਸ ਬੰਦਾ ਹੈਗਾ ਆ ਐਨ ਡੀ ਦੇ ਨਾਲ ਨਾਲ ਇਹ ਹੋਰ ਵੀ ਇਹਨੇ ਤੇ ਪਰਚੇ ਹੈਗੇ ਆ ਆਰਮ ਸੈਕ ਦੇ ਪਰਚੇ ਹੈਗੇ ਆ ਇਵਨ ਕਿ ਪੌਕਸੋ ਦਾ ਵੀ ਪਰਚਾ ਹੈਗਾ ਇੱਥੇ ਤੇ ਹੋਰ ਵੀ ਕਾਫੀ ਪਰਚੇ ਹੈਗੇ ਆ ਨਹੀਂ ਰੋਹਿਤ ਇਸ ਟਾਈਮ ਜੇਲ ਵਿੱਚ ਹੈਗਾ ਹੈ ਹੋਰ ਜਿਹੜੇ ਬਾਕੀ ਤਸਕਰਾਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੀਦਾ ਹੈ ਦੇਖੋ ਜਿਹੜੀ ਸਾਡੀ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆ ਵਿਰੁੱਧ ਇਹਦੇ ਵਿੱਚ ਕਲੀਅਰ ਐਂਡ ਕਟ ਜਿਹੜਾ ਹੈਗਾ ਆ ਸੰਦੇਸ਼ ਹੈਗਾ ਹੈ ਸਰਕਾਰ ਵੱਲੋਂ ਪੁਲਿਸ ਵੱਲੋਂ ਵੀ ਕਿ ਜੇ ਤੁਸੀਂ ਨਸ਼ਾ ਨਸ਼ਿਆਂ ਦਾ ਕਾਰੋਬਾਰ ਕਰਨਾ ਹੈਗਾ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਜਾਂ ਤੇ ਤੁਸੀਂ ਕਾਰੋਬਾਰ ਛੱਡ ਦਿਓ ਇਹ ਨਸ਼ਿਆਂ ਦਾ ਜਾਂ ਤੁਸੀਂ ਪੰਜਾਬ ਛੱਡ ਦਿਓ ਥੈਂਕ ਯੂ